ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ। ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ। ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ। ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਹਜ਼ੂਰ ਦੀ ਪਾਵਨ ਪਵਿੱਤਰ ਗੋਦ ਵਿੱਚ ਸਜ ਬੈਠੇ ਗੁਰੂ ਸਵਾਰਿਓ ਵਡਭਾਗਿਆਂ, ਸਤਿਗੁਰਾਂ ਨੇ ਕਿਰਪਾ ਕਰਕੇ ਸਤ ਸੰਗਤ ਦੀਆਂ ਘੜੀਆਂ ਬਖਸ਼ੀਆਂ ਨੇ। ਅੱਜ ਇੱਕੀ ਫਰਵਰੀ, ਅੱਜ ਦੇ ਦਿਨ ਨਨਕਾਣਾ ਸਾਹਿਬ ਦਾ ਸਾਕਾ ਜਿਹੜਾ ਉਹ ਵਾਪਰਿਆ ਸੀ, ਉਹਦੇ ਸਬੰਧ ਵਿੱਚ ਆਪਾਂ ਕੁਝ ਵਿਚਾਰਾਂ ਦੀ ਸਾਂਝ ਪਾਉਣੀ ਹੈ। ਆਓ ਸਾਰੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸਿੱਖਾਂ ਨੂੰ ਇਹ ਗੱਲ ਯਾਦ ਰਹਿਣੀ ਚਾਹੀਦੀ ਹੈ, ਜਿਹੜੀ ਬਾਤ ਆਪਾਂ ਹਰ ਰੋਜ਼ ਅਰਦਾਸ ਵਿੱਚ ਪੜ੍ਹਦੇ ਹਾਂ, ਸੁਣਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਆਪਾਂ ਉਹਨਾਂ ਨੂੰ ਯਾਦ ਕਰਕੇ ਵਾਹਿਗੁਰੂ ਆਖਦੇ ਆ, ਜਿਨ੍ਹਾਂ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਇਹ ਜਿਹੜਾ ਸਾਕਾ ਨਨਕਾਣਾ ਸਾਹਿਬ ਵਾਪਰਿਆ, ਇਹ ਨਨਕਾਣਾ ਸਾਹਿਬ ਜੋ ਜਨਮ ਅਸਥਾਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਹੈ, ਇਹ ਇਤਿਹਾਸਕ ਅਸਥਾਨ ਹੈ। ਇੱਥੇ ਜਿਹੜਾ ਮਹੰਤ ਸੀ, ਉਹ ਮਹੰਤ ਬਹੁਤ ਕੁਕਰਮ ਕਰਦਾ ਸੀ।
ਜਦੋਂ ਸਾਕਾ ਵਾਪਰਿਆ, ਉਸ ਵੇਲੇ ਜਿਹੜਾ ਮਹੰਤ ਸੀ ਉਹ ਨਰੈਣੂ ਸੀ, ਤੇ ਉਸ ਨਰੈਣੂ ਮਹੰਤ ਤੋਂ ਪਹਿਲਾਂ, ਵੈਸੇ ਉਹਦਾ ਪੂਰਾ ਨਾਂ ਇਤਿਹਾਸ ਵਿੱਚ ਮਹੰਤ ਨਰੈਣ ਦਾਸ ਆਇਆ, ਰੋਸ ਵਜੋਂ ਆਪਾਂ ਉਹਨੂੰ ਨਰੈਣੂ ਮਹੰਤ ਆਖਦੇ ਹਾਂ। ਉਹਦੇ ਤੋਂ ਪਹਿਲਾਂ ਜਿਹੜੇ ਮਹੰਤ ਸਨ ਉਹਨਾਂ ਦਾ ਨਾਂ ਸਾਧੂ ਰਾਮ ਤੇ ਕਿਸ਼ਨ ਰਾਮ ਆਇਆ, ਤੇ ਇਹ ਜ਼ਿਕਰ ਇਤਿਹਾਸ ਵਿੱਚੋਂ ਮਿਲਦਾ। ਉਹਨਾਂ ਨੇ ਜਿਹੜੇ ਹਾਲਾਤ ਬਣਾਏ ਹੋਏ ਸਨ ਨਨਕਾਣਾ ਸਾਹਿਬ ਦੇ, ਉਹ ਬੜੇ ਬਦਤਰ ਸੀ, ਕਿਉਂਕਿ ਉੱਥੇ ਨਾਚ ਕਰਵਾਏ ਜਾਂਦੇ, ਉੱਥੇ ਸ਼ਰਾਬਾਂ ਪੀਤੀਆਂ ਜਾਂਦੀਆਂ, ਤੇ ਬਲਕਿ ਐਸੇ ਪਵਿੱਤਰ ਅਸਥਾਨ ਤੇ ਜੋ ਬੀਬੀਆਂ ਦਰਸ਼ਨ ਕਰਨ ਜਾਂਦੀਆਂ ਉਹਨਾਂ ਦੀ ਇੱਜ਼ਤ ਵੀ ਮਹਿਫੂਜ਼ ਨਹੀਂ ਸੀ। ਉਹਨਾਂ ਦੇ ਨਾਲ ਵੀ ਇਹਨਾਂ ਮਹੰਤਾਂ ਵੱਲੋਂ, ਇਹਨਾਂ ਮਹੰਤਾਂ ਦੇ ਗੁੰਡਿਆਂ ਵੱਲੋਂ ਕੁਕਰਮ ਕੀਤੇ ਜਾਂਦੇ ਸਨ। ਇੱਕ ਪਰਿਵਾਰ ਨਾਲ ਐਸੀ ਘਟਨਾ ਵਾਪਰੀ, ਉਹਨਾਂ ਦੀ ਧੀ ਨਾਲ ਮਹੰਤ ਨੇ ਕੁਕਰਮ ਕੀਤਾ। ਬਹੁਤ ਸਾਰੀਆਂ ਘਟਨਾਵਾਂ ਦਾ ਜ਼ਿਕਰ ਸਾਨੂੰ ਇਤਿਹਾਸ ਵਿੱਚੋਂ ਮਿਲਦਾ, ਪਰ ਜਦੋਂ ਆਪਾਂ ਆਪਣੇ ਗੁਰਸਿੱਖਾਂ ਦੀ ਬਾਤ ਪਾਉਂਦੇ ਹਾਂ, ਗੁਰੂਆਂ ਦੀ ਗੱਲ ਆਖਦੇ ਹਾਂ, ਤੇ ਉਹ ਥਾਵਾਂ ਜਿਨ੍ਹਾਂ ਥਾਵਾਂ ਤੇ ਸਤਿਗੁਰਾਂ ਨੇ ਆਪਣਾ ਆਪ ਵਾਰਿਆ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਦੀਪ ਸਿੰਘ, ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ, ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਅਣਗਿਣਤ ਸਿੰਘਾਂ ਸਿੰਘਣੀਆਂ ਸਿੱਖੀ ਮਾਰਗ ਤੇ ਚੱਲਦਿਆਂ ਸ਼ਹੀਦੀਆਂ ਦਿੱਤੀਆਂ, ਭੁੱਖੇ ਤਿਹਾਏ ਰਹਿੰਦਿਆਂ ਆਪਣੇ ਗੁਰਧਾਮਾਂ ਨੂੰ ਆਜ਼ਾਦ ਕਰਵਾਇਆ। ਇਸੇ ਕਰਕੇ ਜਦੋਂ ਇਹ ਖਬਰਾਂ ਜਿਹੜੀਆਂ ਸਨ ਉਹ ਸਿੱਖਾਂ ਕੋਲ ਪਹੁੰਚੀਆਂ ਤਾਂ ਉਹਨਾਂ ਨੇ ਇੱਕ ਜਨਰਲ ਇਜਲਾਸ ਜਿਹੜਾ ਸੀ ਉਹਦੇ 'ਚ ਗੁਰਮਤਾ ਪਾਸ ਕੀਤਾ। ਤੇ ਸਾਧ ਸੰਗਤ, ਇਹ ਜਿਹੜਾ ਜਨਰਲ ਇਜਲਾਸ ਸੱਦਿਆ ਨਾ, ਇਹ ਸੱਦਿਆ ਛੱਬੀ ਜਨਵਰੀ ਉੱਨੀ ਸੌ ਇੱਕੀ ਨੂੰ। ਇਹਦੇ 'ਚ ਇੱਕ ਗੁਰਮਤਾ ਪਾਸ ਕੀਤਾ ਕਿ ਚਾਰ, ਪੰਜ, ਛੇ ਮਾਰਚ ਉੱਨੀ ਸੌ ਇੱਕੀ ਨੂੰ ਸ੍ਰੀ ਨਨਕਾਣਾ ਸਾਹਿਬ ਵਿਖੇ ਇੱਕ ਭਾਰੀ ਇਕੱਠ ਸੱਦਿਆ ਜਾਏ।
ਪੰਥਕ ਰੂਪ ਵਿੱਚ ਉੱਥੇ ਸ਼ਾਮਲ ਹੋਇਆ ਜਾਏ, ਤਾਂ ਕਿ ਆਪਣੇ ਜਿਹੜੇ ਗੁਰਧਾਮ ਆ ਉਹਨਾਂ ਨੂੰ ਇਹਨਾਂ ਮਹੰਤਾਂ ਤੋਂ ਆਜ਼ਾਦ ਕਰਵਾਇਆ ਜਾ ਸਕੇ। ਜਦੋਂ ਇਸ ਗੱਲ ਦਾ ਪਤਾ ਨਰੈਣੂ ਮਹੰਤ ਨੂੰ ਲੱਗਾ, ਉਹ ਆਪਣੇ ਕੀਤੇ ਗੁਨਾਹਾਂ ਦੀ ਭੁੱਲ ਬਖਸ਼ਾਉਣ ਦੀ ਥਾਂ ਤੇ, ਵੇਖੋ, ਜਿਹੜਾ ਬੰਦਾ ਕੁਕਰਮ ਕਰਦਾ, ਗੁਨਾਹ ਕਰਦਾ, ਜੇ ਉਹ ਭੁੱਲ ਬਖਸ਼ਾ ਲੈ, ਸ਼ਰਨ ਆ ਜਾਏ, ਤਾਂ ਵੀ ਬਖਸ਼ਿਆ ਜਾਂਦਾ ਵੀ ਅੱਗੇ ਤੋਂ ਮੈਂ ਇਹ ਕਰਮ ਨਹੀਂ ਕਰਾਂਗਾ। ਪਰ ਇੱਕ ਅਹੁਦੇ ਦੀ ਲਾਲਸਾ ਤੇ ਇੱਕ ਬੰਦੇ ਦਾ ਹੰਕਾਰ, ਇਹ ਦੋ ਐਸੀਆਂ ਚੀਜ਼ਾਂ ਨੇ ਜਿਹੜੀਆਂ ਵੱਡੇ ਵੱਡੇ ਬੰਦਿਆਂ ਨੂੰ ਖੁਆਰ ਕਰਦੀਆਂ, ਵੱਡੇ ਵੱਡੇ ਬੰਦਿਆਂ ਦੇ ਜੀਵਨ ਤਬਾਹ ਕਰ ਦਿੰਦੀਆਂ, ਵੱਡੇ ਵੱਡੇ ਸੋਹਣੇ ਪਰਿਵਾਰ ਜਿਹੜੇ ਆ ਉਹ ਨਰਕ ਦਾ ਰੂਪ ਹੋ ਜਾਂਦੇ ਆ। ਕਿਉਂ? ਕਿਉਂਕਿ ਬੰਦਾ ਆਪਣਾ ਹੰਕਾਰ ਨਹੀਂ ਛੱਡਦਾ, ਉਹ ਅਹੁਦੇ ਦੀ ਲਾਲਸਾ ਨਹੀਂ ਛੱਡਦਾ। ਇਸੇ ਤਰ੍ਹਾਂ ਜਦੋਂ ਇਹ ਗੁਰਮਤਾ ਕੀਤਾ ਤੇ ਇਹਦੀ ਸੂਹ ਜਿਹੜੀ ਸੀ ਉਹ ਨਰਹੰਤ ਮਹੰਤ ਤੱਕ ਪਹੁੰਚੀ। ਉਹਨੇ ਭੁੱਲ ਬਖਸ਼ਾਉਣ ਦੀ ਥਾਂ ਤੇ ਹੋਰ ਗੁੰਡਿਆਂ ਦਾ ਪ੍ਰਬੰਧ ਕੀਤਾ, ਟਕੂਏ, ਛਵੀਆਂ, ਤਲਵਾਰਾਂ, ਤੇਲ ਦੇ ਪੀਪੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਇਸ ਕਾਰੇ ਦੀ ਸੂਹ ਗੁਰਸਿੱਖਾਂ ਕੋਲ ਪਹੁੰਚੀ ਕਿ ਜਿਹੜੇ ਵੀ ਇੱਥੇ ਆਉਣਗੇ ਉਹਨਾਂ ਨਾਲ ਮੈਂ ਬਹੁਤ ਬੁਰਾ ਹਸ਼ਰ ਜਿਹੜਾ ਉਹ ਕਰਾਂਗਾ। ਗੁਰਸਿੱਖਾਂ ਕੋਲੇ ਸੂਹ ਪਹੁੰਚੀ। ਫਿਰ ਉਹਨਾਂ ਇੱਕ ਵਿਸ਼ੇਸ਼ ਮੀਟਿੰਗ ਸੱਦੀ। ਸਤਾਰਾਂ ਫਰਵਰੀ ਉੱਨੀ ਸੌ ਇੱਕੀ ਨੂੰ ਮਤਾ ਪਾਸ ਕੀਤਾ ਵੀ ਉੱਨੀ ਫਰਵਰੀ ਦੇ ਦਿਨ ਭਾਈ ਲਛਮਣ ਸਿੰਘ ਧਾਰੋਵਾਲੀ ਤੇ ਭਾਈ ਕਰਤਾਰ ਸਿੰਘ ਝੱਬਰ ਸ੍ਰੀ ਨਨਕਾਣਾ ਸਾਹਿਬ ਦੀ ਪਵਿੱਤਰ ਧਰਤੀ ਦੀ ਆਜ਼ਾਦੀ ਲਈ ਚਾਲੇ ਪਾਉਣਗੇ। ਸਿੰਘਾਂ ਮਿੱਥੇ ਹੋਏ ਸਮੇਂ ਅਨੁਸਾਰ ਅਰਦਾਸਾ ਸੋਧਿਆ ਤੇ ਆਪਣੇ ਇਹਨਾਂ ਪਵਿੱਤਰ ਗੁਰਧਾਮਾਂ ਨੂੰ ਆਜ਼ਾਦ ਕਰਵਾਉਣ ਵਾਸਤੇ ਸ੍ਰੀ ਨਨਕਾਣਾ ਸਾਹਿਬ ਨੂੰ ਚਾਲੇ ਪਾ ਦਿੱਤੇ। ਭਾਈ ਲਛਮਣ ਸਿੰਘ ਦਾ ਜਥਾ ਨਨਕਾਣਾ ਸਾਹਿਬ ਅੰਦਰ ਦਾਖਲ ਹੋਇਆ। ਮਹੰਤ ਨਰੈਣੂ ਨੇ ਦਰਵਾਜ਼ੇ ਜਿਹੜੇ ਸਨ ਉਹ ਬੰਦ ਕਰਵਾਤੇ। ਸ਼ਾਂਤਮਈ ਸਿੰਘਾਂ ਤੇ ਮੀਂਹ ਦੀ ਤਰ੍ਹਾਂ ਗੋਲੀਆਂ ਦੀ ਬੁਛਾੜ ਕੀਤੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠੇ ਭਾਈ ਲਛਮਣ ਸਿੰਘ ਨੂੰ ਗੋਲੀਆਂ ਨਾਲ ਅਧਮੋਇਆ ਕੀਤਾ। ਮਗਰੋਂ ਸਾਧ ਸੰਗਤ, ਇੱਕ ਜੰਡ ਦਾ ਦਰਖਤ ਉੱਥੇ ਹੈ, ਉਸ ਜੰਡ ਦੇ ਦਰਖਤ ਨਾਲ ਪੁੱਠਾ ਲਮਕਾ ਕੇ ਅੱਗ ਲਾ ਕੇ ਸ਼ਹੀਦ ਕਰ ਦਿੱਤਾ ਗਿਆ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵਿੱਚ ਕਈ ਗੋਲੀਆਂ ਜਿਹੜੀਆਂ ਉਹ ਲੱਗੀਆਂ। ਜਦੋਂ ਭਾਈ ਦਲੀਪ ਸਿੰਘ ਦਾਖਲ ਹੋਏ, ਗੁਰਦੁਆਰਾ ਸਾਹਿਬ ਆਏ, ਉਹਨਾਂ ਨੂੰ ਵੀ ਬਲਦੀ ਭੱਠੀ 'ਚ ਸੁੱਟ ਕੇ ਸ਼ਹੀਦ ਕੀਤਾ ਗਿਆ। ਤੇ ਇੱਦਾਂ ਬਹੁਤ ਘਮਸਾਨ ਉੱਥੇ ਮਚਿਆ। ਸ਼ਹੀਦ ਸਿੰਘ ਜਿਹੜੇ ਸੀ ਉਹਨਾਂ ਦੇ ਉੱਤੇ ਮਿੱਟੀ ਦਾ ਤੇਲ ਪਾਇਆ, ਉਹਨਾਂ ਨੂੰ ਅੱਗ ਲਾ ਦਿੱਤੀ ਗਈ। ਇੱਕ ਦੋ ਸਾਲ ਦਾ ਸਿੱਖ ਬੱਚਾ ਅਲਮਾਰੀ ਵਿੱਚ ਬੰਦ ਸੀ, ਜਿਹੜਾ ਆਪਣੇ ਪਿਤਾ ਨਾਲ ਗਿਆ। ਜਦੋਂ ਉਹਦੀ ਦਾਦੀ ਨੇ ਆਖਿਆ ਵੀ ਪੁੱਤ ਉੱਥੇ ਸ਼ਹਾਦਤਾਂ ਹੋਣੀਆਂ, ਤੇ ਉਸ ਬੱਚੇ ਨੇ ਆਖਿਆ ਸੀ, ਕਹਿੰਦਾ ਮਾਂ ਤੁਸੀਂ ਮੈਨੂੰ ਸਾਖੀਆਂ ਸੁਣਾਉਂਦੇ ਸੀ ਸਾਹਿਬਜ਼ਾਦਿਆਂ ਦੀਆਂ, ਤੇ ਮੈਂ ਵੀ ਸ਼ਹੀਦ ਹੋਣਾ। ਕਿਉਂਕਿ ਮਾਂ ਨੇ ਆਖਿਆ ਸੀ ਨਾ ਵੀ ਪੁੱਤ ਤੇਰੀ ਉਮਰ ਛੋਟੀ ਆ ਤੇ ਉੱਥੇ ਪਤਾ ਨਹੀਂ ਕੀ ਵਾਪਰਨਾ। ਤਾਂ ਉਹਨੇ ਆਖਿਆ ਜੀ ਤੁਸੀਂ ਤਾਂ ਸੁਣਾਉਂਦੇ ਸੀ ਸਾਖੀਆਂ ਮੈਨੂੰ ਵੀ ਛੋਟੀ ਛੋਟੀ ਉਮਰ ਦੇ ਸਾਹਿਬਜ਼ਾਦੇ ਸ਼ਹੀਦ ਹੋਏ ਤੇ ਮੈਂ ਵੀ ਉਹਨਾਂ ਤਰ੍ਹਾਂ ਸ਼ਹੀਦ ਹੋਣਾ। ਤੇ ਉਸ ਬੱਚੇ ਨੂੰ ਅਲਮਾਰੀ ਚੋਂ ਕੱਢਿਆ, ਬਾਹਰ ਕੱਢ ਕੇ ਬਲਦੀ ਅੱਗ ਦੇ ਉੱਪਰ ਸੁੱਟ ਦਿੱਤਾ, ਸ਼ਹੀਦ ਕੀਤਾ ਗਿਆ। ਇਹ ਘਟਨਾ ਜਿਹੜੀ ਹੋਈ ਵਾਪਰੀ, ਸਾਰੇ ਪੰਥ ਨੂੰ ਹਿਲਾ ਕੇ ਰੱਖਤਾ। ਭਾਰੀ ਗਿਣਤੀ 'ਚ ਸੰਗਤਾਂ ਸ੍ਰੀ ਨਨਕਾਣਾ ਸਾਹਿਬ ਵੱਲ ਨੂੰ ਜਾਣ ਵਾਸਤੇ ਤਿਆਰ ਹੋਈਆਂ, ਪਹੁੰਚਣੀਆਂ ਸ਼ੁਰੂ ਹੋਈਆਂ। ਉਸੇ ਦਿਨ ਸ਼ਾਮ ਅੰਗਰੇਜ਼ ਸਰਕਾਰ ਨੇ ਸਿੱਖਾਂ ਦੇ ਰੋਹ ਅੱਗੇ ਝੁਕਦਿਆਂ ਗੁਰਦੁਆਰੇ ਦੀਆਂ ਚਾਬੀਆਂ ਜਿਹੜੀਆਂ ਸਿੱਖਾਂ ਨੂੰ ਸੌਂਪੀਆਂ, ਗੁਰਧਾਮਾਂ ਨੂੰ ਆਜ਼ਾਦ ਕਰਵਾਇਆ, ਉੱਥੇ ਗੁਰ ਮਰਿਆਦਾ ਜਿਹੜੀ ਬਹਾਲ ਕੀਤੀ। ਭਾਈ ਲਛਮਣ ਸਿੰਘ ਦੇ ਸਿਦਕ ਤੇ ਕੁਰਬਾਨੀ ਨੇ ਪੰਥ ਦੀ ਵੱਡੀ ਸਮੱਸਿਆ ਦਾ ਹੱਲ ਕੀਤਾ ਤੇ ਸਿੱਖਾਂ ਦੀ ਰੋਜ਼ਾਨਾ ਅਰਦਾਸ ਵਿੱਚ ਨਨਕਾਣਾ ਸਾਹਿਬ ਦੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ। ਉਹਨਾਂ ਨੇ ਇਹ ਗਾਵਿਆ ਵੀ, ਇਹਦੇ ਤੇ ਪ੍ਰਵਾਨ ਵੀ ਚੜ੍ਹੇ ਕਿ ਬਾਬਾ ਕਬੀਰ ਸਾਹਿਬ ਦੇ ਜੋ ਬਚਨ ਆਪਾਂ ਆਰੰਭ ਵਿੱਚ ਪੜ੍ਹੇ ਸਨ ਵੀ ਜੇ ਮੌਤ ਰੱਬ ਦੇ ਦੁਆਰੇ ਤੇ ਆਵੇ ਤੇ ਇਹਦੇ ਨਾਲੋਂ ਵੱਡੀ ਹੋਰ ਦਾਤ ਕਿਹੜੀ ਹੋ ਸਕਦੀ ਹੈ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ। ਹੇ ਕਬੀਰ, ਮੇਰੇ ਅੰਦਰ ਤਾਂਘ ਹੈ, ਮੈਂ ਆਪਾ ਭਾਵ ਜਿਹੜਾ ਉਹ ਛੱਡ ਦਿਆਂ, ਤੇ ਇਹ ਜਿਹੜਾ ਆਪਾ ਭਾਵ ਛੱਡਿਆ ਜਾਣਾ, ਇਹ ਪ੍ਰਭੂ ਪਰਮੇਸ਼ਰ ਦੇ ਦਰ ਤੇ ਜਾ ਕੇ ਛੱਡਿਆ ਜਾਣਾ। ਉਹਦੇ ਤੋਂ ਬਿਨਾਂ ਕੋਈ ਹੋਰ ਘਰ ਨਹੀਂ ਜਿੱਥੇ ਜਾ ਕੇ ਇਸ ਆਪਾ ਭਾਵ ਨੂੰ ਤਿਆਗ ਦਈਏ। ਹੁਣ ਮਹੰਤ ਵੀ ਜਨਮ ਸਥਾਨ ਦੇ ਗੁਰਦੁਆਰਾ ਸਾਹਿਬ ਵਿੱਚ ਰਹਿੰਦਾ ਸੀ, ਪਰ ਅੰਦਰਲੀ ਜਿਹੜੀ ਰੂਹ ਹੈ ਉਹ ਹੋਰ ਪਾਸੇ ਚਲੀ ਗਈ। ਅੱਜ ਬਹੁਤ ਸਾਰੇ ਪ੍ਰਬੰਧਕ ਇਸ ਦਸ਼ਾ ਦੇ ਹਾਣੀ ਆ, ਜਿਨ੍ਹਾਂ ਨੂੰ ਨਾ ਤੇ ਗੁਰਬਾਣੀ ਬਾਰੇ ਪਤਾ, ਨਾ ਜਿਨ੍ਹਾਂ ਨੂੰ ਇਤਿਹਾਸ ਬਾਰੇ ਪਤਾ, ਨਾ ਗੁਰੂ ਕੀ ਮਰਿਆਦਾ ਬਾਰੇ ਪਤਾ। ਬਸ ਉਹਨਾਂ ਦੇ ਕੋਲ ਚਾਰ ਟੁੱਕੜ ਵਾਧੇ ਆ ਤੇ ਉਸ ਇਲਾਕੇ 'ਚ ਉਹਨਾਂ ਦੀ ਪੁੱਛ ਪ੍ਰਤੀਤ ਹੁੰਦੀ ਆ, ਤੇ ਜਾਂ ਕੋਈ ਸਰਕਾਰੀ ਦਰਬਾਰੇ ਪੂਛ ਮਾਰਦਾ, ਚਾਪਲੂਸੀ ਕਰਦਾ, ਥੋੜ੍ਹੀ ਬਹੁਤੀ ਸ਼ੈ ਉਹਨੂੰ ਉੱਧਰ ਹੁੰਦੀ ਆ, ਉਹ ਫਿਰ ਕਹਿੰਦਾ ਵੀ ਮੈਨੂੰ ਤੁਸੀਂ ਪ੍ਰਬੰਧ ਦਿਓ, ਮੈਂ ਪ੍ਰਬੰਧਕ ਬਣਨਾ, ਮੈਂ ਪ੍ਰਧਾਨ ਬਣਨਾ, ਮੈਂ ਮੈਂਬਰ ਬਣਨਾ। ਤੇ ਸਿੱਖੀ ਦਾ ਉਹਨਾਂ ਨੂੰ ਸਾਧ ਸੰਗਤ ਊੜਾ ਐੜਾ ਵੀ ਨਹੀਂ ਪਤਾ। ਤਾਂ ਕਰਕੇ ਨਾ ਬਹੁਤੀਆਂ ਥਾਵਾਂ ਤੇ ਤੁਹਾਨੂੰ ਵੇਖਣ ਨੂੰ ਮਿਲੇਗਾ ਵੀ ਇੱਥੇ ਸਿੱਖੀ ਦੀ ਗੱਲ ਕੋਈ ਬਹੁਤੀ ਬਹੁਤੀ ਕੀ ਥੋੜ੍ਹੀ ਵੀ ਨਹੀਂ ਹੋ ਰਹੀ। ਭਾਈ ਆਪਣਾ ਕਰਮ ਕਰਦਾ ਵੀ ਤਨਖਾਹ ਲੈਣੀ, ਨਿਤਨੇਮ ਕਰਤਾ ਜੀ, ਕੋਈ ਆ ਕੇ ਉਹਨੂੰ ਫਤਿਹ ਬੁਲਾਤੀ, ਕੜਾਹ ਦੇਤਾ, ਤੇ ਕੋਈ ਪ੍ਰਚਾਰ ਪ੍ਰਸਾਰ ਨਹੀਂ, ਕੋਈ ਗੁਰਬਾਣੀ ਕੀ ਸੰਥਿਆ ਨਹੀਂ। ਕਿਉਂ? ਕਿਉਂਕਿ ਉਹ ਥਾਂ ਬਣਾਇਆ ਜ਼ਰੂਰ ਆ, ਤੇ ਹੁਣ ਜੇ ਕੋਈ ਸੇਵਾਦਾਰ ਉੱਥੇ ਰੱਖਿਆ, ਕੋਈ ਗ੍ਰੰਥੀ ਰੱਖਿਆ, ਤੇ ਇਸੇ ਕਰਕੇ ਵੀ ਉਹਦੀ ਸਾਂਭ ਸੰਭਾਲ ਹੁੰਦੀ ਰਹੇ। ਤੇ ਅਸੀਂ ਆਈਏ ਤੇ ਦਫ਼ਤਰਾਂ 'ਚ ਬੈਠੀਏ, ਚਾਹਾਂ ਪੀਏ, ਆਪਣੀਆਂ ਗੱਲਾਂ ਬਾਤਾਂ ਬਿਜ਼ਨਸ ਦੀਆਂ ਕਰੀਏ ਤੇ ਆਪੋ ਆਪਣੇ ਘਰਾਂ ਨੂੰ ਚਲੇ ਜਾਈਏ। ਇੰਨੇ ਮਾੜੇ ਹਾਲਾਤ ਆ ਸਾਡੇ। ਮਤ ਹਰ ਪੁੱਛੇ ਕੌਣ ਹੈ, ਕੋਈ ਅਜਬ ਗੱਲ ਨਹੀਂ ਵੀ ਮਿਹਰ ਕਰਿਓ ਬਖਸ਼ਿੰਦ ਪਿਤਾ, ਤੇ ਪੁੱਛੇ ਵੀ ਮੇਰੇ ਦਰਵਾਜ਼ੇ ਤੇ ਕੌਣ ਹੈ? ਪਰਾ ਹਮਾਰੇ ਬਾਰ। ਪਰ ਕਹਿੰਦੇ ਪੁੱਛੇਗਾ ਤੇ ਤਾਂ ਹੀ ਨਾ ਵੀ ਜੇ ਕੋਈ ਜਾ ਕੇ ਉਹਦੇ ਦਰਵਾਜ਼ੇ ਤੇ ਡਿੱਗੇਗਾ। ਤੇ ਜੇ ਕੋਈ ਉਹਦੇ ਦਰਵਾਜ਼ੇ ਤੱਕ ਪਹੁੰਚਿਆ ਨਹੀਂ, ਉਹਦੇ ਦਰਵਾਜ਼ੇ ਤੇ ਜਾ ਕੇ ਡਿੱਗਾ ਹੀ ਨਹੀਂ, ਤੇ ਵੇਖੋ ਪੁੱਛੇਗਾ ਕਿਵੇਂ? ਆਖਿਆ ਇਸ ਕਰਕੇ ਜੇ ਆਪਾਂ ਆਪਣੀ ਹਉਮੈ ਨੂੰ ਛੱਡ ਦਈਏ, ਆਪਾ ਭਾਵ ਤਿਆਗ ਦਈਏ, ਤੇ ਉਹ ਮਾਲਕ ਪਰਮੇਸ਼ਰ ਕਿਰਪਾ ਕਰਦਾ ਸਾਨੂੰ ਆਪਣੇ ਤੱਕ ਪਹੁੰਚਾ ਲੈਂਦਾ ਹੈ। ਤੇ ਅੱਜ ਵੀ ਸਾਨੂੰ ਇਹ ਲੋੜ ਹੈ ਉਹਨਾਂ ਗੁਰਸਿੱਖਾਂ ਤੋਂ ਇਹ ਦਾਤ ਲਈਏ ਜਿਹੜੇ ਗੁਰਸਿੱਖ ਸਿੱਖੀ ਵਾਸਤੇ ਆਪਣਾ ਸਾਰਾ ਕੁਝ ਕੁਰਬਾਨ ਕਰ ਗਏ। ਆਪਾਂ ਵੀ ਇਹ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਤੁਰੀਏ ਤਾਂ ਕਿ ਸਾਡਾ ਆਪਣਾ ਭਲਾ ਹੋਵੇ, ਸਾਡੇ ਬੱਚਿਆਂ ਦਾ ਭਲਾ ਹੋਵੇ, ਉਹਨਾਂ ਨੂੰ ਪਤਾ ਲੱਗੇ ਵੀ ਜਿਹੜੇ ਬਚਨ ਅਸੀਂ ਰੋਜ਼ ਪੜ੍ਹਦੇ ਹਾਂ ਉਹ ਕਿੰਨਾ ਗੁਰਸਿੱਖਾਂ ਵਾਸਤੇ ਪੜ੍ਹਦੇ ਹਾਂ, ਕਿੰਨਾ ਗੁਰਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਕਿੰਨਾ ਗੁਰਸਿੱਖਾਂ ਨੇ ਆਪਾ ਭਾਵ ਵਾਰਿਆ। ਤੇ ਤਾਂ ਅਸੀਂ ਉਹਨਾਂ ਪਿਆਰਿਆਂ ਨੂੰ, ਉਹਨਾਂ ਗੁਰਸਿੱਖਾਂ ਨੂੰ ਯਾਦ ਕਰਦੇ ਹਾਂ। ਸਤਿਗੁਰੂ ਕਿਰਪਾ ਕਰਨ। ਇਹ ਸਭ ਤੋਂ ਜਿਹੜੀ ਵੱਡੀ ਦਾਤ ਹੈ ਤੇ ਉਹ ਦਾਤ ਬਾਣੀ ਦੀ ਹੈ, ਤੇ ਅਸੀਂ ਇਸ ਅੰਮ੍ਰਿਤ ਬਾਣੀ ਦਾ ਆਸਰਾ ਸਹਾਰਾ ਲੈ ਕੇ ਫਿਰ ਆਪਣੇ ਜੀਵਨ ਨੂੰ ਬਸਰ ਕਰੀਏ। ਸਤਿਗੁਰੂ ਦਇਆ ਰਹਿਮਤ ਬਖਸ਼ਿਸ਼ ਕਰਨ, ਸਾਨੂੰ ਸਾਰਿਆਂ ਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ਣ, ਸਾਨੂੰ ਇਹ ਦਾਤ ਦੇ ਕੇ ਨਵਾਜਣ ਵੀ ਜਿੱਥੇ ਵੀ ਕਿਤੇ ਸਾਨੂੰ ਲੱਗੇ ਵੀ ਮਰਿਆਦਾ ਵਿੱਚ ਆ ਊਣਤਾਈ ਆ, ਆ ਘਾਟ ਆ, ਤੇ ਅਸੀਂ ਉੱਥੇ ਬੋਲੀਏ, ਅਸੀਂ ਉੱਥੇ ਜੋ ਸੱਚ ਹੈ ਉਹਦੀ ਗੱਲ ਕਰੀਏ। ਕਿਉਂਕਿ ਬਹੁਤੀ ਵਾਰ ਅਸੀਂ ਆਖਦੇ ਵੀ ਆਪਾਂ ਕੀ ਲੈਣਾ, ਜੋ ਕੁਝ ਕਰਦੇ ਆ ਕਰਨ ਦਿਓ, ਜੋ ਹੁੰਦਾ ਹੋਈ ਜਾਏ। ਪਰ ਨਹੀਂ, ਗੁਰੂ ਅਮਰਦਾਸ ਮਹਾਰਾਜ ਨੇ ਆਖਿਆ, ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨ ਵਿਸਰੈ ਤਾਂ ਸਹਿਲਾ ਮਰਨਾ ਹੋਏ। ਕੀ ਪਤਾ ਮੌਤ ਕਿਵੇਂ ਆਉਣੀ ਹੈ, ਪਰ ਜੇ ਮਾਲਕ ਮਨ ਵਿੱਚ ਹੋਵੇ ਤੇ ਮਰਨਾ ਸੁਖਾਲਾ। ਮਰਨੇ ਤੇ ਜਗਤ ਡਰੈ, ਜੀਵਿਆ ਲੋੜੈ ਸਭ ਕੋ। ਇਹ ਸੱਚ ਹੈ ਵੀ ਮਰਨ ਤੋਂ ਸਾਰਾ ਸੰਸਾਰ ਡਰਦਾ, ਹਰ ਕੋਈ ਚਾਹੁੰਦਾ ਵੀ ਮੈਂ ਜਿਉਂਦਾ ਰਵਾਂ। ਗੁਰ ਪ੍ਰਸਾਦੀ ਜੀਵਤ ਮਰੈ, ਹੁਕਮੈ ਬੂਝੈ ਸੋਏ। ਗੁਰੂ ਦੀ ਕਿਰਪਾ ਨਾਲ ਜੋ ਮਨੁੱਖ ਜਿਉਂਦੇ ਮੌਤ ਪ੍ਰਵਾਨ ਕਰ ਲੈ, ਹਉਮੈ ਮਾਰ ਦੇ, ਉਹਦੀ ਰਜ਼ਾ ਨੂੰ ਸਮਝੇ। ਨਾਨਕ ਐਸੀ ਮਰਨੀ ਜੋ ਮਰੈ, ਤਾਂ ਸਦ ਜੀਵਨ ਹੋਏ। ਹੇ ਨਾਨਕ, ਜਿਹੜਾ ਇੱਦਾਂ ਦੀ ਮੌਤ ਮਰਦਾ, ਉਹ ਸਦੀਵੀ ਜੀਵਨ ਜਿਉਂਦਾ, ਉਹ ਅਮਰ ਹੋ ਜਾਂਦਾ ਹੈ। ਸਾਹਿਬ ਕਿਰਪਾ ਕਰੇ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।